ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਤਰਨ ਤਾਰਨ ਦੇ ਵੋਟਰਾਂ ਸਪੋਰਟਰਾਂ ਨੂੰ ਕਰਨ ਲੱਗੇ ਹਾਂ ਜਿਮਨੀ ਚੋਣ ਸੰਬੰਧੀ। ਭਰਾਵੋ, 11 ਨਵੰਬਰ ਨੂੰ ਸਿੱਖਾਂ ਲਈ ਇੱਕ ਫੈਸਲਾਕੁਨ ਚੋਣ ਹੋਣ ਜਾ ਰਹੀ ਹੈ। ਇਹਨੂੰ ਚੋਣ ਨਾ ਸਮਝਿਓ, ਇਹ ਤੁਹਾਡੀ ਹੋਂਦ ਦੀ ਲੜਾਈ ਆ, ਤੁਹਾਡੇ ਆਉਣ ਵਾਲੇ ਭਵਿੱਖ ਦੀ ਲੜਾਈ ਆ ਤੇ ਤੁਹਾਡੀ ਪੱਗ ਦੀ ਲੜਾਈ ਆ, ਤੁਹਾਡੀ ਆਣ ਬਾਣ ਸ਼ਾਨ ਦੀ ਲੜਾਈ ਆ ਤੇ ਆਪਣੇ ਕੁਰਬਾਨੀ ਵਾਲੇ ਪਰਿਵਾਰਾਂ ਦੀ ਅਣਖ ਦੀ ਲੜਾਈ ਆ। ਲੜਾਈ ਬੜੀ ਸੌਖੀ ਜੇ ਭਰਾਵੋ, ਕੋਈ ਸਿੰਘ ਨਹੀਂ ਸ਼ਹੀਦ ਕਰਾਉਣਾ ਪੈਣਾ, ਕੋਈ ਗੋਲੀ ਨਹੀਂ ਚਲਾਉਣੀ ਪੈਣੀ ਤੇ ਕੋਈ ਹਥਿਆਰ ਨਹੀਂ ਚੁੱਕਣਾ ਪੈਣਾ, ਸਿਰਫ ਇੱਕ ਬਟਨ ਦਬਾਉਣਾ ਹੈ। ਚੋਣ ਨਿਸ਼ਾਨ ਬਾਲਟੀ, 14 ਨੰਬਰ ਤੇ ਤੁਹਾਡਾ ਬਟਨ ਆ। ਤੁਹਾਡੇ ਦੱਬੇ ਹੋਏ ਬਟਨ ਨਾਲ ਭਰਾਵੋ ਦਿੱਲੀ ਗੋਡਿਆਂ ਪਰਨੇ ਹੋ ਜਾਣੀ ਆ। ਵੇਖਿਓ ਕਿਤੇ ਆਪਣੇ ਮੱਥੇ ਤੇ ਦਾਗ ਨਾ ਲਵਾ ਲਿਓ ਵੀ ਭਾਈ ਸੰਦੀਪ ਸਿੰਘ ਸਨੀ, ਜਿਹਨੇ ਸਿੱਖਾਂ ਲਈ ਆਪਣੇ ਛੋਟੇ ਬੱਚੇ ਛੱਡ ਕੇ ਦੋ ਕੁਰਬਾਨੀਆਂ ਕੀਤੀਆਂ ਸੀ, ਉਹ ਗੰਦ ਸੂਰੀ ਤੇ ਸੂਬੇ ਸਰਹੰਦ ਨੂੰ ਸੋਧਿਆ ਏ। ਵੇਖਿਓ ਕਿਤੇ ਸੂਬੇ ਸਰਹੰਦ ਦੇ ਵਾਰਸ ਨਾ ਬਣ ਜਾਓ। ਜਿਹੜੇ ਬੰਦੇ ਉਹ ਤਿੰਨਾਂ ਪਾਸੇ, ਤਿੰਨਾਂ ਪਾਰਟੀਆਂ ਨੂੰ ਵੋਟ ਪਾਉਣਗੇ, ਅਕਾਲੀ ਦਲ, ਕਾਂਗਰਸ ਤੇ ਝਾੜੂ ਨੂੰ, ਵੇਖਿਓ ਉਹ ਸੂਬੇ ਸਰਹੰਦ ਵਾਲੇ ਬੰਨੇ ਖੜ੍ਹੇ ਹੋਣਗੇ ਤੇ ਜੋ ਜਾਗਦੀ ਜ਼ਮੀਰ ਵਾਲੇ ਭਾਈ ਮਨਦੀਪ ਸਿੰਘ ਨੂੰ ਵੋਟ ਪਾਉਣਗੇ, ਉਹ ਸੂਬੇ ਸਰਹੰਦ ਨੂੰ ਸੋਧਣ ਵਾਲਿਆਂ ਦੀ ਲਾਈਨ ਵਿੱਚ ਖੜ੍ਹੇ ਹੋਣਗੇ। ਫੈਸਲਾ ਤੁਹਾਡੇ ਹੱਥ ਵਿੱਚ। ਸੂਬੇ ਸਰਹੰਦ ਸੂਰੀ ਦੇ ਵਾਰਸ ਬਣਨਾ ਹੈ, ਇੰਦਰਾ ਗਾਂਧੀ ਦੇ ਵਾਰਸ ਬਣਨਾ ਹੈ, ਪ੍ਰਕਾਸ਼ ਚੰਦ ਸਰਸੇ ਵਾਲੇ ਦੇ ਵਾਰਸ ਬਣਨਾ ਹੈ ਕਿ ਕੇਜਰੀਵਾਲ ਦੇ ਵਾਰਸ ਬਣਨਾ ਹੈ। ਇਹ ਫੈਸਲਾ ਤਰਨ ਤਾਰਨ ਵਾਲੇ ਤੁਹਾਡੇ ਹੱਥ, ਇਹ ਤੁਹਾਡੀ ਗੈਰਤ ਦੀ ਲੜਾਈ ਹੈ। 11 ਤਰੀਕ ਨੂੰ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਘਰ ਵਿੱਚ ਲੱਗੇ ਸੀਸੇ ਵਿੱਚ ਆਪਣਾ ਮੂੰਹ ਵੇਖ ਕੇ ਆਪਣੀ ਜ਼ਮੀਰ ਨੂੰ ਇੱਕ ਸਵਾਲ ਕਰਿਓ ਵੀ ਅਸੀਂ ਖੜ੍ਹਨਾ ਕਿਹੜੇ ਪਾਸੇ ਆ, ਅਸੀਂ ਵੋਟ ਕਿਸ ਨੂੰ ਪਾਉਣੀ ਹੈ, ਹੱਕ ਕਿਹਦਾ ਬਣਦਾ ਹੈ, ਸਿੱਖਾਂ ਲਈ ਖੜ੍ਹਿਆ ਕੌਣ? ਕੋਈ ਨਹੀਂ ਭਰਾਵੋ ਤੁਹਾਡੇ ਲਈ ਅੱਜ ਤੱਕ ਖੜ੍ਹਿਆ। ਆਹ ਜਿਹੜੀ ਬਣਦੀ ਹੈ ਪੰਥਕ ਅਕਾਲੀ ਦਲ ਵਾਲੇ, ਇਹਨਾਂ ਹੁਣ ਵੀ ਇੱਕ ਝੂਠ ਬੋਲ ਕੇ ਤੁਹਾਡੀ ਪਿੱਠ ਵਿੱਚ ਛੁਰਾ ਮਾਰਿਆ, ਧਰਮੀ ਫੌਜੀ ਵਾਲਾ ਝੂਠ ਬੋਲ ਕੇ। ਪਹਿਲਾਂ ਤਾਂ ਝੂਠ 78 ਤੋਂ ਲੈ ਕੇ 78 ਕਾਂਡ, ਨਕੋਦਰ ਕਾਂਡ ਤੇ ਭਾਈ ਜਸਵੰਤ ਸਿੰਘ ਖਾਲੜਾ ਦਾ ਇਨਸਾਫ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਇਨਸਾਫ, ਬਰਗਾੜੀ, ਬਹਿਬਲ, ਕੋਟਕਪੂਰਾ, ਵੇਖਿਓ ਕਿਤੇ ਭੁੱਲ ਨਾ ਜਾਇਓ। ਕਾਂਗਰਸ ਜਿਹਦੇ ਹੱਥ ਤੁਹਾਡੇ ਖੂਨ ਨਾਲ ਲਿਬੜੇ ਆ, ਪੰਜਾ ਤੁਹਾਡੇ ਖੂਨ ਨਾਲ ਲਿਬੜਿਆ ਹੈ, 84 ਨਾ ਭੁੱਲਿਓ। 84 ਤੋਂ ਲੈ ਕੇ 97 ਤੱਕ ਇਹਨਾਂ ਤੁਹਾਡਾ 1.5 ਲੱਖ ਨੌਜਵਾਨ ਵੱਟਾਂ ਨਾਲੀਆਂ ਤੇ ਖਪਾਇਆ, ਵੇਖਿਓ ਕਿਤੇ ਭੁੱਲ ਨਾ ਜਾਇਓ। ਤੇ ਹੁਣ ਵਾਲੇ ਜਿਨ੍ਹਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਵੀ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਲਵਾਂਗੇ, ਤੇ ਇਨਸਾਫ ਮੰਗਣ ਵਾਲੇ ਕੁੰਵਰ ਵਿਜੇ ਪ੍ਰਤਾਪ ਨੂੰ ਉਹਨਾਂ ਕੱਢ ਕੇ ਬਾਹਰ ਮਾਰਿਆ। ਤੇ ਨਸ਼ਾ ਵੇਚਣ ਵਾਲੇ, ਜਿਹਨੂੰ ਇਹ ਆਪ ਕਹਿੰਦੇ ਰਹੇ 10 ਸਾਲ ਵੀ ਹਰਮੀਤ ਨਸ਼ੇ ਦਾ ਸਮਗਲਰ ਆ, ਤੇ ਹੁਣ ਨਸ਼ਾ ਵੇਚਣ ਵਾਲੇ ਬੰਦੇ ਨੂੰ ਟਿਕਟ ਦੇ ਕੇ ਕਿਹੜੇ ਹੱਕ ਨਾਲ ਵੋਟ ਮੰਗਦੇ ਨੇ? ਭਰਾਵੋ, ਫੈਸਲਾ ਤੁਹਾਡੇ ਹੱਥ ਆ। ਤੁਹਾਡੇ ਬੱਚਿਆਂ ਨੇ ਤੁਹਾਨੂੰ ਸਵਾਲ ਕਰਨੇ ਨੇ।
ਵੀ ਪੰਜਾਬ ਤੇ ਦਿੱਲੀ ਦੀ ਲੜਾਈ ਵਿੱਚ ਬਾਪੂ, ਬੇਬੇ, ਮੇਰੇ ਭਰਾ, ਤੁਸੀਂ ਕਿੱਥੇ ਖੜ੍ਹੇ ਸੀ, ਪੰਜਾਬ ਵਾਲੇ ਪਾਸੇ ਜਾਂ ਦਿੱਲੀ ਵਾਲੇ ਪਾਸੇ? ਇਹ ਆਉਣ ਵਾਲੀ ਨਸਲ ਤੁਹਾਨੂੰ ਸਵਾਲ ਕਰੂਗੀ। ਤੇ ਵੋਟ ਪਾਉਣ ਲੱਗਿਆਂ ਆਪਣੀ ਜ਼ਮੀਰ ਨੂੰ ਹਲੂਣਾ ਮਾਰ ਕੇ ਆਪਣੇ ਚਿਹਰੇ ਤੇ ਦਸਤਾਰ ਵੱਲ ਵੇਖ ਕੇ ਵੋਟ ਪਾਇਓ ਵੀ ਵੋਟ ਦੇ ਅਸਲੀ ਕਿਹਦਾ ਹੱਕ ਆ। ਅਸੀਂ ਫੇਰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਆਪਣੇ ਕੁਰਬਾਨੀ ਵਾਲੇ ਪਰਿਵਾਰਾਂ ਦੇ ਨਾਲ ਖੜ੍ਹ ਜਾਓ, ਭਾਈ ਮਨਦੀਪ ਸਿੰਘ ਦੇ ਹੱਕ ਵਿੱਚ ਖੜ੍ਹ ਜਾਓ, ਭਾਈ ਸੰਦੀਪ ਸਿੰਘ ਦੇ ਹੱਕ ਵਿੱਚ ਖੜ੍ਹ ਜਾਓ। ਇਹ ਸਿੱਖਾਂ ਲਈ ਇੱਕ ਫੈਸਲਾ ਕੁੰਨ ਚੋਣ ਆ, ਫੈਸਲਾ ਕੁੰਨ ਲੜਾਈ ਆ, ਇਤਿਹਾਸ ਸਿਰਜਿਆ ਜਾਣਾ ਹੈ। ਤੁਸੀਂ ਕਿੰਨੇ ਕੁ ਸੋ ਜਿਹੜੇ ਆਪਣਿਆਂ ਨਾਲ ਖੜ੍ਹੇ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।